ਹਾਂਜੀ ਪਿਆਰੇ ਵਿਦਿਆਰਥੀਓ, ਜੋ ਮੈਰੀਟੋਰੀਅਸ ਸਕੂਲਾਂ ਦੀ ਜਿਹੜੀ ਕਾਊਂਸਲਿੰਗ ਚੱਲ ਰਹੀ ਹੈ, ਅੱਜ ਕਾਊਂਸਲਿੰਗ ਦਾ ਦੂਸਰਾ ਦਿਨ ਸੀਗਾ ਤੇ ਉਸ ਸੰਬੰਧੀ ਜਿਹੜੀ ਆਪਾਂ ਵਿਚਾਰ ਚਰਚਾ ਕਰਦੇ ਹਾਂ ਤੁਹਾਡੇ ਸਾਹਮਣੇ। ਬਹੁਤ ਸੰਖੇਪ ਜਿਹੇ ਸ਼ਬਦਾਂ ਵਿੱਚ, ਵੀਡੀਓ ਨੂੰ ਅੰਤ ਤੱਕ ਦੇਖਿਓ। ਅੱਜ ਜਿਹੜੀਆਂ ਲੜਕੀਆਂ ਦੀਆਂ ਸੀਟਾਂ ਕਿੰਨੀਆਂ ਖਾਲੀ ਰਹੀਆਂ ਮੈਰੀਟੋਰੀਅਸ ਸਕੂਲਾਂ ਦੇ ਵਿੱਚ ਤੇ ਕਿੰਨੀਆਂ ਭਰ ਚੁੱਕੀਆਂ ਨੇ ਤੇ ਬਾਕੀ ਕਿੰਨੀਆਂ ਖਾਲੀ ਰਹਿ ਗਈਆਂ, ਉਸ ਸੰਬੰਧੀ ਜਾਣਕਾਰੀ ਦੇਵਾਂਗੇ ਤਾਂ ਕਿ ਸਾਰੇ ਵਿਦਿਆਰਥੀਆਂ ਨੂੰ ਚਾਨਣ ਹੋ ਜਾਏ। ਕੱਲ੍ਹ ਨੂੰ ਤੀਸਰਾ ਦਿਨ ਹੈਗਾ ਤੇ ਵਿਦਿਆਰਥੀ ਆਪਣੇ ਮਨਪਸੰਦੀ ਦੀ ਜਿਹੜੇ ਸਟੇਸ਼ਨਾਂ ਦੀ ਚੋਣਾਂ ਹੁਣੇ ਤੋਂ ਕਰ ਸਕਣ ਉਹ। ਸੋ ਇਸ ਸੰਬੰਧੀ ਜਿਹੜਾ ਵੀਡੀਓ ਅੰਤ ਤੱਕ ਜਰੂਰ ਦੇਖਿਓ। ਜੇਕਰ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ ਤਾਂ ਕਿ ਹਰ ਤਰ੍ਹਾਂ ਦੀ ਜਾਣਕਾਰੀ ਤੁਹਾਡੇ ਤੱਕ ਪਹੁੰਚਾਈ ਜਾ ਸਕੇ। ਤਾਂ ਇਹਦੇ ਵਿੱਚ ਤੁਸੀਂ ਵੇਖ ਰਹੇ ਹੋ, ਜਿਹੜਾ ਲਾਸਟ ਵਾਲਾ ਵਿਦਿਆਰਥੀ ਸੀਗਾ, ਮੈਰਿਟ ਨੰਬਰ ਪੰਦਰਾਂ ਸੌ ਅਠਾਨਵੇਂ ਵਾਲਾ, ਵੇਖ ਰਹੇ ਹੋ ਇੱਥੇ ਸੋਲਾਂ ਸੌ ਤੱਕ ਸੀਗਾ, ਇਹਨੂੰ ਲਾਸਟ ਹੀ ਮੰਨ ਲਓ ਤਕਰੀਬਨ। ਮੁਸਕਾਨ ਜਿਹੜਾ ਬੱਚਾ ਗਾ, ਜਨਰਲ ਕੈਟਾਗਰੀ ਫਿਰੋਜ਼ਪੁਰ, ਇਹਨੂੰ ਸੀਟ ਮਿਲੀ ਆ। ਜਿਹੜਾ ਹੈਗਾ ਇਹ ਹੈ ਅੱਜ ਲਾਸਟ ਵਾਲਾ, ਅੱਜ ਸੋਲਾਂ ਸੌ ਤੱਕ ਸੀਗਾ ਲੜਕੀਆਂ ਦਾ। ਤੇ ਮੈਂ ਵਿਖਾ ਰਿਹਾ ਇਹਦੇ ਵਿੱਚ ਤੁਹਾਨੂੰ ਕਿੰਨੀਆਂ ਸੀਟਾਂ ਜਿਹੜੀਆਂ ਖਾਲੀ ਨੇਗੀਆਂ। ਅੰਮ੍ਰਿਤਸਰ ਦੇ ਵਿੱਚ ਵੇਖ ਰਹੇ ਹੋ ਤੁਸੀਂ, ਜਿਹੜਾ ਮੈਡੀਕਲ ਭਰ ਚੁੱਕਿਆ ਜੀ, ਪੈਂਹਠ ਸੀਟਾਂ ਨਾਨ ਮੈਡੀਕਲ ਦੀਆਂ ਖਾਲੀ ਆ, ਤੀਹ ਖਾਲੀ ਨੇ ਕਮਰਸ ਦੀਆਂ। ਇਸ ਤਰ੍ਹਾਂ ਤੁਸੀਂ ਬਠਿੰਡਾ ਦੇ ਵਿੱਚ ਵੇਖ ਰਹੇ ਹੋ, ਸਾਰੀਆਂ ਸੀਟਾਂ ਭਰ ਚੁੱਕੀਆਂ ਨੇ ਲੜਕੀਆਂ ਦੀਆਂ, ਮੈਡੀਕਲ ਦੀ ਕੋਈ ਸੀਟ ਨਹੀਂ ਬਾਕੀ ਬਚੀ, ਨਾ ਹੀ ਨਾਨ ਮੈਡੀਕਲ ਤੇ ਨਾ ਹੀ ਕਮਰਸ। ਫਿਰੋਜ਼ਪੁਰ ਦੇ ਵਿੱਚ ਕੇਵਲ ਇੱਕ ਸੀਟ ਬਚੀ ਆ ਮੈਡੀਕਲ ਦੀ, ਅਠਾਈ ਸੀਟਾਂ ਬਚੀਆਂ ਨੇ ਜਿਹੜੀਆਂ ਨਾਨ ਮੈਡੀਕਲ ਦੀਆਂ ਤੇ ਚੌਂਤੀ ਬਚੀਆਂ ਨੇ ਜਿਹੜੀਆਂ ਕਮਰਸ ਦੀਆਂ। ਗੁਰਦਾਸਪੁਰ ਵਿੱਚ ਵੇਖ ਰਹੇ ਹੋ ਤੁਸੀਂ, ਚੌਂਤੀ ਸੀਟਾਂ ਜਿਹੜੀਆਂ ਮੈਡੀਕਲ ਦੀਆਂ ਬਚੀਆਂ ਜੀ, ਬਾਕੀ ਇੱਕ ਸੌ ਸੱਤ ਸੀਟਾਂ ਜਿਹੜੀਆਂ ਨਾਨ ਮੈਡੀਕਲ ਦੀਆਂ ਜੀ ਤੇ ਸੈਂਤੀ ਕਮਰਸ ਦੀਆਂ ਨੇ ਜਿਹੜੀਆਂ। ਇਸ ਤਰ੍ਹਾਂ ਦੇ ਨਾਲ ਤਲਵਾੜਾ ਵਿੱਚ ਤੁਸੀਂ ਵੇਖ ਰਹੇ ਹੋ, ਛੇ ਸੀਟਾਂ ਨੇ ਜਿਹੜੀਆਂ ਮੈਡੀਕਲ ਦੀਆਂ ਛੇ ਤੇ ਬਾਰਾਂ ਨੇ ਜਿਹੜੀਆਂ ਉਹ ਨਾਨ ਮੈਡੀਕਲ ਦੀਆਂ ਤੇ ਪੰਦਰਾਂ ਸੀਟਾਂ ਨੇ ਜਿਹੜੀਆਂ ਕਮਰਸ ਦੀਆਂ ਬਾਕੀ ਨੇਗੀਆਂ। ਇਸੇ ਤਰ੍ਹਾਂ ਜਲੰਧਰ ਦੇ ਵਿੱਚ ਵੇਖ ਰਹੇ ਹੋ ਤੁਸੀਂ, ਮੈਡੀਕਲ ਦੀ ਕੋਈ ਵੀ ਸੀਟ ਨਹੀਂ ਬਚੀ, ਸਾਰੀਆਂ ਭਰ ਚੁੱਕੀਆਂ ਨੇ। ਸਤਵੰਜਾ ਸੀਟਾਂ ਬਚੀਆਂ ਨੇ ਨਾਨ ਮੈਡੀਕਲ ਦੀਆਂ ਤੇ ਇਕੱਤੀ ਸੀਟਾਂ ਬਚੀਆਂ ਨੇ ਜਿਹੜੀਆਂ ਕਮਰਸ ਦੀਆਂ। ਇਸੇ ਤਰ੍ਹਾਂ ਤੁਸੀਂ ਲੁਧਿਆਣਾ ਵਿੱਚ ਵੇਖ ਰਹੇ ਹੋ, ਮੈਡੀਕਲ ਸਾਰਾ ਭਰ ਚੁੱਕਿਆ, ਕੋਈ ਵੀ ਸੀਟ ਨਹੀਂ ਹੈ ਹੁਣ, ਸਤਾਰਾਂ ਸੀਟਾਂ ਨਾਨ ਮੈਡੀਕਲ ਦੀਆਂ ਤੇ ਚੌਦਾਂ ਸੀਟਾਂ ਨੇ ਜਿਹੜੀਆਂ ਕਮਰਸ ਦੀਆਂ। ਪਟਿਆਲਾ ਵਿੱਚ ਕੋਈ ਵੀ ਸੀਟ ਜਿਹੜੀ ਨਹੀਂ ਹੈ, ਬਠਿੰਡਾ ਵਾਂਗ ਬਿਲਕੁਲ ਭਰ ਚੁੱਕਿਆ ਪਟਿਆਲਾ ਵੀ। ਵੇਖ ਸਕਦੇ ਹੋ ਡਿਟੇਲ ਤੁਸੀਂ ਤੁਹਾਡੇ ਜਿਹੜੀ ਸਾਰੇ ਸਾਹਮਣੇ ਆ। ਪਟਿਆਲਾ ਵਿੱਚ medical zero, non medical zero, commerce zero, ਸਾਰਾ ਭਰ ਚੁੱਕਿਆ ਜੀ। ਇਸੇ ਤਰ੍ਹਾਂ ਤੁਸੀਂ ਜਿਹੜਾ ਮੋਹਾਲੀ ਵਿੱਚ ਦੇਖ ਰਹੇ ਹੋਗੇ, ਐਸ ਐਸ ਏ ਨਗਰ ਦੇ ਵਿੱਚ ਜੀ ਮੈਡੀਕਲ ਭਰ ਗਿਆ ਜੀ, ਕੋਈ ਸੀਟ ਨਹੀਂ ਹੈਗੀ। ਨਾਨ ਮੈਡੀਕਲ ਵੀ ਭਰ ਚੁੱਕਿਆ ਜੀ, ਕੋਈ ਸੀਟ ਨਹੀਂ ਹੈਗੀ। ਸੋਲਾਂ ਸੀਟਾਂ ਜਿਹੜੀਆਂ ਕਮਰਸ ਦੇ ਵਿੱਚ ਵੇਖ ਰਹੇ ਹੋ ਤੁਸੀਂ। ਇਸੇ ਤਰ੍ਹਾਂ ਨਾਲ ਸੰਗਰੂਰ ਦੇ ਵਿੱਚ ਵੇਖ ਰਹੇ ਹੋ ਤੁਸੀਂ, ਦੋ ਸੀਟਾਂ ਰਹਿ ਚੁੱਕੀਆਂ ਮੈਡੀਕਲ ਦੀਆਂ ਤੇ ਸੱਤਰ ਸੀਟਾਂ ਬਾਕੀ ਨੇ ਨਾਨ ਮੈਡੀਕਲ ਦੀਆਂ ਤੇ ਛੱਤੀ ਸੀਟਾਂ ਜਿਹੜੀਆਂ ਬਾਕੀ ਨੇ ਵੇਖ ਰਹੇ ਹੋ ਤੁਸੀਂ ਕਮਰਸ ਦੀਆਂ। ਸੋ ਇਹ ਸੀਗਾ ਜਿਹੜਾ ਵਿਦਿਆਰਥੀਓ ਅੱਜ ਦੀ ਜਿਹੜੀ ਸਾਰੀ ਡਿਟੇਲ ਜਿਹੜੀ ਤੁਹਾਡੇ ਸਾਹਮਣੇ ਰੱਖਣੀ ਸੀ ਤਾਂ ਕਿ ਤੁਹਾਨੂੰ ਇਸ ਗੱਲ ਦੀ ਜਿਹੜੀ ਜਾਗਰਤੀ ਆ ਜਾਵੇ, ਕੱਲ੍ਹ ਨੂੰ ਅਸੀਂ ਕਿਹੜਾ ਜਿਹੜਾ ਸਟੇਸ਼ਨ ਭਰਨਾ ਗਾ, ਸੋਚ ਸਮਝ ਕੇ ਕਿੱਥੇ ਕਿੱਥੇ ਸੀਟਾਂ ਸਾਡੀਆਂ ਬਚਦੀਆਂ ਨੇ। ਸੋ ਇਹ ਜਿਹੜੀ ਤੁਹਾਡੇ ਹਿੱਤ ਜਿਹੜੀ ਜਾਣਕਾਰੀ ਸਾਰੀ ਰੱਖੀ ਗਈ ਸੀਗੀ। ਸ਼ੁਕਰੀਆ। ਇਹਨੂੰ ਅੱਗੇ ਲਾਈਕ ਸ਼ੇਅਰ ਕਰਿਓ ਤਾਂ ਕਿ ਹਰੇਕ ਵਿਦਿਆਰਥੀ ਕੋਲੇ ਗੱਲ ਪਹੁੰਚੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਚੈਨਲ ਦੇ ਨਾਲ ਨਹੀਂ ਜੁੜੇ ਤਾਂ ਚੈਨਲ ਨਾਲ ਜਰੂਰ ਜੁੜੋ, ਸਬਸਕ੍ਰਾਈਬ ਕਰੋ। ਹਰ ਤਰ੍ਹਾਂ ਦੀ ਜਾਣਕਾਰੀ ਜਿਹੜੀ ਤੁਹਾਡੇ ਤੱਕ ਪਹੁੰਚਦੀ ਕੀਤੀ ਜਾਵੇਗੀ। ਸ਼ੁਕਰੀਆ।